ਹੁਣ ਜ਼ਿਕਰ ਮਿਲਦਾ ਹੈ, ਭਾਈ ਰਤਨ ਸਿੰਘ ਭੰਗੂ ਕਹਿਣ ਲੱਗੇ ਕਿ ਮੇਰੇ ਪਿਤਾ ਭਾਈ ਰਾਏ ਸਿੰਘ ਤੇ ਉਹਨਾਂ ਦੇ ਪਿਤਾ ਭਾਵ ਕਿ ਮੇਰੇ ਦਾਦਾ ਭਾਈ ਮਹਿਤਾਬ ਸਿੰਘ, ਜਦੋਂ ਉਹਨਾਂ ਦੀ ਗੱਲ ਆਈ ਤੇ ਕਿਵੇਂ ਉਹਨਾਂ ਦੀ ਜ਼ਿੰਦਗੀ ਬਚੀ, ਕੀ ਕੁਝ ਵਾਪਰਿਆ ਹੈ, ਉਹ ਮੈਂ ਦੱਸਦਾ ਹਾਂ।
ਜਬ ਨੱਥੇ ਪਰ ਘੇਰਾ ਪਰਿਓ, ਮਾਰ ਬੰਦੂਖਨ ਰੌਲਾ ਕਰਿਓ।
ਜਦੋਂ ਚੌਧਰੀ ਨੱਥੇ ਖਹਿਰੇ ਨੂੰ ਫੌਜਾਂ ਆ ਘੇਰਾ ਪਾਇਆ, ਬੰਦੂਕਾਂ ਦੇ ਫਾਇਰ ਕਰ ਕਰਕੇ ਬੜਾ ਰੌਲਾ ਪਾਇਆ। ਹਰ ਕੋਈ ਕਹਿ ਰਿਹਾ ਸੀ, ਮਾਰ ਲਓ, ਮਾਰ ਲਓ, ਸਿੱਖਾਂ ਨੂੰ ਖਤਮ ਕਰ ਦਿਓ।
ਬਾਲਕ ਨੱਠ ਨੱਠ ਚਰਨਨ ਵਰੇ, ਤਿਨ ਪਰ ਸ਼ਾਸਤਰ ਝਾਰ ਸੋ ਝਰੇ।
ਜਦੋਂ ਨੱਥਾ ਖਹਿਰਾ ਤਲਵਾਰਾਂ ਚਲਾ ਰਿਹਾ ਸੀ, ਫੌਜਾਂ ਦਾ ਮੁਕਾਬਲਾ ਕਰ ਰਿਹਾ ਸੀ, ਉਹ ਘੋੜਿਆਂ ਤੇ ਸਵਾਰ ਹੋ ਹੋ ਕੇ ਵੈਰੀ ਦਲ ਚੜ੍ਹ ਚੜ੍ਹ ਆਉਂਦਾ ਏ, ਬੰਦੂਕਾਂ ਦੇ ਫਾਇਰ ਹੋ ਰਹੇ ਨੇ। ਇਸੇ ਦੌਰਾਨ ਭੱਜ ਭੱਜ ਕੇ ਲੜਦਾ ਸੀ ਨੱਥਾ ਖਹਿਰਾ ਤੇ ਉਹਦੇ ਪੈਰਾਂ ਦੇ ਵਿੱਚ ਭਾਈ ਰਾਏ ਸਿੰਘ ਜਾਂ ਉਹਦੀਆਂ ਲੱਤਾਂ ਵਿੱਚ ਵੜਦੇ ਨੇ, ਆਪਣੇ ਆਪ ਨੂੰ ਬਚਾਉਣ ਦੀ ਖਾਤਰ, ਕਿਤੇ ਮੇਰੇ ਕੋਈ ਫੱਟ ਨਾ ਲੱਗੇ, ਮੇਰੇ ਕੋਈ ਵਾਰ ਨਾ ਲੱਗੇ, ਕਿਉਂਕਿ ਉਮਰ ਕੇਵਲ ਮਹਿਜ਼ 10 ਸਾਲਾਂ ਦੀ ਹੈ। ਇਵੇਂ ਕਹਿੰਦੇ ਇੱਕ ਭਿਆਨਕ ਯੁੱਧ ਜਿਹੜਾ ਉਹ ਝੜੀ ਲੱਗ ਗਈ ਹੈ।
ਬੈ ਨੱਠ ਆਗੇ ਪਿੱਛੇ ਹੋਰੈ, ਤਿਨ ਸੰਗ ਪੁੱਜੇ ਨਾ ਬਾਲਕ ਦੌਰੈ।
ਨੱਥਾ ਖਹਿਰਾ ਕਦੀ ਅੱਗੇ ਹੁੰਦਾ ਹੈ, ਕਦੀ ਪਿੱਛੇ ਹੁੰਦਾ ਹੈ ਲੜਦਿਆਂ ਹੋਇਆਂ। ਬਾਲਕ ਬੱਚਾ ਹਲੇ, ਇੰਨੀ ਫੁਰਤੀ ਨਹੀਂ ਇਹਦੇ ਸਰੀਰ ਦੇ ਵਿੱਚ ਕਿ ਉਹ ਚੌਧਰੀ ਨੱਥੇ ਖਹਿਰੇ ਦੇ ਬਰਾਬਰ ਭੱਜ ਸਕੇ। ਉਸੇ ਦੌਰਾਨ ਇਹ ਬੱਚਾ ਅੱਗੇ ਪਿੱਛੇ ਹੁੰਦਿਆਂ ਪਛੜ ਗਿਆ ਤੇ ਡਿੱਗ ਪਿਆ। ਆਖਦੇ ਨੇ ਇਸੇ ਦੌਰਾਨ ਫਿਰ ਇਸ ਬੱਚੇ ਕੋਲੋਂ ਰਲਿਆ ਨਹੀਂ ਜਾਂਦਾ।
ਗਿਰਿਓ ਬਾਲ ਤਿਨ ਪਗ ਕੋ ਝਾਗ, ਨਹਿ ਪਹੁੰਚੈ ਤਿਸ ਦੌੜ ਸੋ ਲਾਗ।
ਨੱਥੇ ਖਹਿਰੇ ਦੇ ਪੈਰਾਂ ਵਿੱਚ ਵੱਜ ਕੇ ਬਾਲਕ ਰਾਏ ਸਿੰਘ ਡਿੱਗ ਪਿਆ। ਮੁੜ ਕੇ ਬਾਲਕ ਰਾਏ ਸਿੰਘ ਨੱਥੇ ਤੱਕ ਪਹੁੰਚ ਨਾ ਸਕਿਆ ਦੌੜ ਕੇ, ਜਿੱਥੇ ਉਹ ਲੜ ਰਿਹਾ ਸੀ।
ਬਾਜ ਬੰਦੂਕਨ ਤੇ ਸੋ ਡਰੈ, ਝਾੜ ਝੁੰਡ ਵਿੱਚ ਕੰਟਨ ਬੜੈ।
ਬੰਦੂਕਾਂ ਦੀ ਠਾਹ ਠਾਹ ਦੀ ਆਵਾਜ਼, ਬੱਚਾ ਰਾਏ ਸਿੰਘ ਡਰਦਾ ਬੰਦੂਕਾਂ ਦੇ ਫਾਇਰ ਤੋਂ। ਝਾੜਾਂ ਦੇ ਵਿੱਚ, ਝੁੰਡਿਆਂ ਦੇ ਵਿੱਚ, ਕੰਡਿਆਂ ਵਿੱਚ ਵੜਦਾ ਫਿਰਦਾ ਸੀ, ਲੜਾਈ ਹੋ ਰਹੀ ਹੈ ਜਿੱਥੇ। ਲੁਕ ਲੁਕ ਕੇ ਆਪਣੇ ਆਪ ਨੂੰ ਬਚਾ ਰਿਹਾ ਹੈ।
ਦੋਹਰਾ। ਬਾਲਕ ਪੈਰਨ ਸੋ ਫੜੇ, ਘੋੜੇ ਉੱਪਰ ਚੜ੍ਹਾਏ।
ਤੁਰਕਾਂ ਨੇ ਭਾਈ ਰਾਏ ਸਿੰਘ ਦੇ ਉੱਪਰ ਘੋੜੇ ਆ ਕੇ ਚਾੜ੍ਹ ਦਿੱਤੇ ਨੇ।
ਤੇ ਬਾਲਕ ਡਰਦਾ ਹੋਇਆ ਉਹਨਾਂ ਘੋੜਿਆਂ ਦੇ ਪੈਰਾਂ ਨੂੰ ਫੜ ਫੜ ਕੇ ਆਪਣੇ ਆਪ ਨੂੰ ਬਚਾਉਣ ਦਾ ਯਤਨ ਕਰਦਾ ਹੈ।
ਗਿਰੇ ਉੱਠੇ ਨੱਠੇ ਲੁਕੇ, ਬਚਤੋ ਦਿਸੇ ਨਾ ਕਾਏ।
ਉਹ ਕਦੀ ਬਾਲਕ ਡਿੱਗਦਾ ਹੈ, ਕਦੀ ਉੱਠਦਾ ਹੈ, ਕਦੀ ਭੱਜਦਾ ਹੈ, ਇਵੇਂ ਕਰਕੇ ਆਪਣੇ ਆਪ ਨੂੰ ਬਚਾਉਣ ਦੇ ਯਤਨ ਕਰਦਾ ਹੈ।
ਚੌਪਈ। ਤਬ ਬਾਲਕ ਕੋ ਭਈ ਖੁਆਰੀ, ਬਾਲਕ ਲਾਗੇ ਜਾਨ ਪਿਆਰੀ।
ਤਦ ਬੱਚੇ ਰਾਏ ਸਿੰਘ ਨੂੰ ਬੜੀ ਖੁਮਾਰੀ ਆ ਗਈ, ਖੁਆਰੀ ਆ ਗਈ, ਸਾਹਮਣਾ ਕਰਨਾ ਪਿਆ ਉਹਦਾ, ਬੜਾ ਦੁੱਖ ਝੱਲਣਾ ਪਿਆ ਇਹਨੂੰ। ਬੱਚੇ ਰਾਏ ਸਿੰਘ ਨੂੰ ਆਪਣੀ ਜਾਨ ਪਿਆਰੀ ਲੱਗਦੀ ਹੈ, ਮਰਨ ਤੋਂ ਡਰਦਾ ਹੈ।
ਜਬ ਘੋੜਨ ਕੀ ਫੇਟਨ ਗੇਰਾ, ਗਰਦਨ ਪਰ ਮਾਰੀ ਸ਼ਮਸ਼ੇਰਾ।
ਆਖਦੇ ਨੇ ਤਦੋਂ ਘੋੜੇ ਭਜਾ ਭਜਾ ਕੇ ਤੁਰਕ ਸਿਪਾਹੀ ਆਉਂਦੇ ਨੇ ਤੇ ਇਸ ਬੱਚੇ ਨੂੰ ਫੇਟ ਮਾਰ ਕੇ ਸੁੱਟ ਦਿੰਦੇ ਨੇ ਤੇ ਘੁੰਮ ਕੇ ਇਹ ਕਹਿੰਦੇ ਬੱਚਾ ਥੱਲੇ ਡਿੱਗਦਾ ਹੈ। ਉਸੇ ਵਕਤ ਇੱਕ ਘੋੜ ਸਵਾਰ ਨੇ ਭਾਈ ਰਾਏ ਸਿੰਘ ਦੀ ਗਰਦਨ ਤੇ ਤਲਵਾਰ ਆ ਕੇ ਜਿਹੜੀ ਉਹ ਮਾਰੀ ਹੈ।
ਗਰਦਨ ਕੱਟ ਕੇ ਘੰਡੀ ਰਹਾਈ, ਗਲ ਪਰ ਦੂਜੀ ਫੇਰ ਚਲਾਈ।
ਰਾਏ ਸਿੰਘ ਦੀ ਗਰਦਨ ਤੇ ਕਹਿੰਦੇ ਐਸਾ ਫੱਟ ਲੱਗਿਆ, ਇਹਦੀ ਪੂਰੀ ਗਰਦਨ ਵੱਢ ਚੁੱਕੀ ਹੈ, ਬਸ ਕੇਵਲ ਸਾਹ ਰਗ ਬਚੀ ਹੈ, ਘੰਡੀ ਬਚੀ ਹੈ ਕੇਵਲ, ਬਾਕੀ ਸਾਰੀ ਗਰਦਨ ਜਿਹੜੀ ਉਹ ਲਹਿ ਗਈ ਹੈ। ਆਖਦੇ ਨੇ ਫਿਰ ਵੀ ਇਹ ਬੱਚਾ ਜਿਹੜਾ ਉੱਥੇ ਖੜੋਤਾ ਹੈ।
ਕਟ ਗਈ ਹੰਸਲੀ ਮੋਢੇ ਤਾਈ, ਤੀਜੀ ਸਿਰ ਪਰ ਫੇਰ ਲਗਾਈ।
ਆਖਦੇ ਤਦੋਂ ਹੀ ਇੱਕ ਵਾਰ ਹੋਰ ਕੀਤਾ ਤੁਰਕ ਫੌਜਾਂ ਨੇ, ਕਹਿੰਦੇ ਇਸ ਬਾਲਕ ਦੇ ਮੋਢੇ ਦੇ ਉੱਤੇ ਹੰਸਲੀ ਕੱਟ ਕੇ ਤਲਵਾਰ ਅੱਗੇ ਨਿਕਲ ਗਈ, ਹੰਸ ਵੱਢ ਦਿੱਤਾ ਹੈ ਤਲਵਾਰ ਨੇ। ਫਿਰ ਤੀਜੀ ਵਾਰੀ ਫਿਰ ਉਸਨੇ ਸਿਰ ਦੇ ਉੱਤੇ ਤਲਵਾਰ ਚਲਾਈ ਹੈ। ਇਉਂ ਕਰਕੇ ਤਿੰਨ ਵਾਰ ਇਸ ਬੱਚੇ ਉੱਤੇ, ਬਾਲਕ ਉੱਤੇ ਕੀਤੇ ਨੇ।
ਇਮ ਕਰ ਸ਼ਾਹ ਰਗ ਭਈ ਬਚਾਈ, ਉਨ ਜਾਣਿਓ ਬਾਲਕ ਮਰ ਕਾਟ ਮੋਢੇ ਤੇ ਜਿਮੀ ਧਸਾਈ। ਇਮ ਕਰ ਸ਼ਾਹ ਰਗ ਭਈ ਬਚਾਈ।
ਉਹ ਮੋਢੇ ਨੂੰ ਕੱਟ ਕੇ ਕਹਿੰਦੇ ਧਰਤੀ ਦੇ ਵਿੱਚ ਜਾ ਤਲਵਾਰ ਧਸੀ। ਇਸ ਕਰਕੇ ਜਦੋਂ ਰਾਏ ਸਿੰਘ ਦੀ ਗਰਦਨ ਦੀ ਘੰਡੀ ਬਚ ਗਈ, ਬਾਕੀ ਸਾਰਾ ਸਰੀਰ ਬਿਲਕੁਲ ਕੱਟਿਆ ਜਾ ਚੁੱਕਿਆ ਹੈ।
ਉਨ ਜਾਣਿਓ ਬਾਲਕ ਮਰ ਗਇਓ, ਧੂੜ ਲਪੇਟਿਓ ਧਰਨੀ ਪਇਓ।
ਹੰਸਲੀ ਵੱਢੀ ਗਈ ਹੈ, ਹੋਰ ਫੱਟ ਲੱਗੇ ਨੇ, ਸਿਰ ਵਿੱਚ ਤਲਵਾਰ ਵੱਜੀ ਹੈ, ਗਰਦਨ ਬਿਲਕੁਲ ਵੱਖ ਹੋ ਚੁੱਕੀ ਹੈ, ਕੇਵਲ ਸਾਹ ਰਗ ਬਚੀ ਹੈ। ਆਖਦੇ ਨੇ ਇੰਨੇ ਫੱਟ ਲੱਗਣ ਦੇ ਨਾਲ ਖੂਨ ਦੇ ਜਿਹੜੇ ਉਹ ਪਿਚਕਾਰੀਆਂ ਨਿਕਲ ਰਹੀਆਂ ਨੇ ਸਰੀਰ ਦੇ ਵਿੱਚੋਂ, ਫੱਟ ਖੁੱਲ੍ਹ ਗਏ ਨੇ। ਉਹਨਾਂ ਤੁਰਕਾਂ ਸਮਝਿਆ ਵੀ ਇਹ ਬੱਚਾ ਮਰ ਗਿਆ ਹੈ, ਗਰਦਨ ਕੱਟੀ ਗਈ ਇਸ ਦੀ।
ਲਹੂ ਦੇ ਨਾਲ ਲੱਥ-ਪੱਥ ਹੋਇਆ ਇਹ ਬਾਲਕ ਰਾਏ ਸਿੰਘ ਮਿੱਟੀ ਘੱਟੇ ਵਿੱਚ ਲਿਬੜਿਆ ਹੋਇਆ ਪਿਆ, ਧਰਤੀ ਤੇ ਪਿਆ ਹੈ।
ਦੋਹਿਰਾ। ਮਾਰ ਕੂਟ ਕੇ ਸੋ ਗਏ, ਜੀਵਤ ਜਾਣਿਓ ਨਾਹੇ।
ਉਹ ਤੁਰਕ ਫੌਜੀ ਉਹਨਾਂ ਨੂੰ ਮਾਰ ਕੁੱਟ ਕੇ ਚੰਗੀ ਤਰ੍ਹਾਂ ਉਹਨਾਂ ਨੂੰ ਮਰੇ ਹੋਏ ਸਮਝ ਕੇ ਉੱਥੋਂ ਚਲੇ ਗਏ ਨੇ। ਉਹਨਾਂ ਸੋਚਿਆ ਵੀ ਇਹ ਸਭ ਮਰ ਗਏ ਨੇ।
ਇੱਕ ਸਾਗ ਕੰਬੋਇਨ ਵੇਚ ਕੈ ਤੇ ਥਾਂ ਪਹੁੰਚੀ ਆਏ।
ਇਹ ਲੜਾਈ ਹੋ ਕੇ ਹਟ ਗਈ ਸੀ, ਘੋੜ ਸਵਾਰ ਤੁਰਕ ਫੌਜੀ ਚਲੇ ਗਏ ਸੀ। ਇੱਥੇ ਹੀ ਇੱਕ ਕੰਬੋਇਨ ਮਾਈ ਸਾਗ ਵੇਚਣ ਵਾਲੀ, ਉਹ ਸਾਗ ਚਲਾਈ ਆਦਿਕ ਤੋੜ ਕੇ ਪਿੰਡੋਂ ਪਿੰਡੀ ਵੇਚ ਕੇ ਆਉਂਦੀ ਸੀ। ਇਹ ਧੰਦਾ ਕਰਦੀ ਸੀ ਉਹ ਸਾਗ ਵੇਚਣ ਦਾ। ਉਹ ਜਦੋਂ ਤੁਰੀ ਆ ਰਹੀ ਇਸ ਰਾਹ ਦੇ ਉੱਤੇ, ਉਹਨੇ ਵੇਖਿਆ ਵੀ ਅੱਗੇ ਲੜਾਈ ਹੋਈ ਪਈ ਹੈ, ਇੱਥੇ ਬਹੁਤ ਸਾਰੇ ਜਵਾਨ ਮਰੇ ਪਏ ਨੇ। ਉਸ ਬੱਚੇ ਨੂੰ ਵੇਖਿਆ ਗਹੁ ਦੇ ਨਾਲ ਉਸ ਮਾਈ ਨੇ।
ਚੌਪਈ। ਮਾਲਣ ਬਾਲਕ ਜੀਵਤ ਜਾਣਿਓ, ਮਧ ਟੋਕਰੀ ਧਰ ਘਰ ਆਨਿਓ।
ਮਾਲਣ ਨੇ ਬੱਚੇ ਦੀ ਨਬਜ਼ ਚੱਲਦੀ ਵੇਖ, ਸਵਾਸ ਲੈਂਦਿਆਂ ਵੇਖ, ਬੱਚੇ ਨੂੰ ਮਾਈ ਨੇ ਜਿਉਂਦਿਆਂ ਵੇਖ ਲਿਆ ਹੈ, ਸਮਝ ਲਿਆ ਹੈ। ਤੇ ਉਸ ਬਾਲਕ ਨੂੰ, ਭਾਈ ਰਾਏ ਸਿੰਘ ਨੂੰ ਟੋਕਰੀ ਵਿੱਚ ਰੱਖ ਕੇ ਆਪਣੇ ਘਰ ਲੈ ਗਈ।
ਪਿਤਾ ਹਮਾਰੇ ਕਾ ਥਾ ਭਾਈ, ਸੁਣ ਰਡਿਆਲੇ ਮੈਂ ਲੈ ਆਈ।
ਭਾਈ ਰਤਨ ਸਿੰਘ ਜੀ ਕਹਿੰਦੇ ਕਿ ਮੇਰੇ ਪਿਤਾ, ਭਾਵ ਕਿ ਭਾਈ ਰਾਏ ਸਿੰਘ ਦਾ ਇੱਕ ਭਰਾ ਸੀ ਜਿਹੜਾ ਇੱਥੇ ਰਹਿੰਦਾ ਸੀ। ਸੁਣ ਕੇ ਮਾਲਣ ਉੱਥੇ ਰਡਿਆਲੇ ਪਿੰਡ ਵਿੱਚ, ਜਿੱਥੇ ਮੇਰੇ ਪਿਤਾ ਦਾ ਭਾਈ ਰਹਿੰਦਾ ਸੀ, ਲੈ ਕੇ ਆਈ ਰਾਏ ਸਿੰਘ ਨੂੰ।
ਜ਼ਖਮ ਸਵਾਏ ਮੋਚੀ ਆਨ, ਇਹ ਵਿਧ ਹਮ ਪਿਤ ਬਚੇ ਪ੍ਰਾਨ।
ਕਹਿੰਦੇ ਤਦੋਂ ਘਰਦਿਆਂ ਨੇ ਸਿਆਣ ਲਿਆ ਵੀ ਇਹ ਤਾਂ ਸਾਡਾ ਹੀ ਬੱਚਾ ਹੈ। ਤਾਂ ਉਹਨਾਂ ਮੋਚੀ ਸੱਦ ਲਿਆ ਏ, ਜੋੜੇ ਸਿਉਣ ਵਾਲੇ ਨੂੰ। ਉਸ ਨੂੰ ਕਹਿ ਦਿੱਤਾ ਵੀ ਰਾਏ ਸਿੰਘ ਦੇ ਜ਼ਖਮਾਂ ਨੂੰ ਟਾਂਕੇ ਲਾ ਕੇ ਜ਼ਖਮ ਸਿਵਾ ਦਿੱਤੇ। ਸਾਰੇ ਜ਼ਖਮ ਗਰਦਨ ਦਾ, ਮੋਢੇ ਦਾ, ਸਿਰ ਦਾ, ਇਵੇਂ ਕਰਕੇ ਸਾਰੇ ਜ਼ਖਮ ਜਿਹੜੇ ਉਹ ਸਿਲ ਦਿੱਤੇ ਨੇ।
ਐਸੀ ਬਿਧ ਸਾਖੀ ਜੈ ਭਈ, ਗੁਰ ਕਿਰਪਾ ਤੇ ਪੂਰਨ ਭਈ।
ਆਖਦੇ ਨੇ, ਇਸ ਵਿਧ ਹਮ ਪਿਤ ਬਚੇ ਪ੍ਰਾਨ। ਭਾਈ ਰਤਨ ਸਿੰਘ ਭੰਗੂ ਆਖਦੇ ਨੇ ਕਿ ਇਸ ਤਰ੍ਹਾਂ ਮੇਰੇ ਪਿਤਾ ਭਾਈ ਰਾਏ ਸਿੰਘ ਦੇ ਕਹਿੰਦੇ ਪ੍ਰਾਣ ਬਚ ਗਏ, ਉਹਨਾਂ ਦੀ ਗਰਦਨ ਫਿਰ ਜੁੜ ਗਈ ਹੈ ਨਾਲ। ਮੇਰੇ ਪਿਤਾ ਭਾਈ ਰਾਏ ਸਿੰਘ ਦੇ ਨਾਲ ਛੋਟੀ ਉਮਰ ਵਿੱਚ ਇਹ ਭਾਣਾ ਵਰਤਿਆ ਸੀ। ਇਸ ਪ੍ਰਕਾਰ ਇਹ ਸਾਖੀ ਹੋਈ। ਮੇਰੇ ਬਾਪ, ਮੇਰੇ ਦਾਦਾ ਜੀ ਰਾਏ ਸਿੰਘ ਤੇ ਉਹਨਾਂ ਦੇ ਪਿਤਾ ਮਹਿਤਾਬ ਸਿੰਘ ਭੰਗੂ, ਐਵੇਂ ਕਰਕੇ ਕਹਿੰਦੇ ਉਹਨਾਂ ਬੜੇ ਦੁੱਖ ਝੱਲੇ ਨੇ।